ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਨਵੀਂ ਜਾਣਕਾਰੀ ਦੇਵਾਂਗੇ। ਜਿਹੜੇ ਵੀਰ ਬੱਕਰੀਆਂ ਦਾ ਕੰਮ ਕਰਦੇ ਆ, ਉਹ ਧਿਆਨ ਨਾਲ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਬਈ ਬੱਕਰੀਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਿਹੜੀ ਆਪਾਂ ਤੁਹਾਨੂੰ ਦੱਸਣ ਲੱਗੇ ਆ। ਜਿਵੇਂ ਕਿ ਗੈਸ ਹੋ ਗਈ ਜਾਂ ਅਫਾਰਾ ਹੋ ਗਿਆ। ਕਈ ਵਾਰ ਬੱਕਰੀਆਂ ਜ਼ਿਆਦਾ ਖਾ ਜਾਂਦੀਆਂ, ਉਹਨਾਂ ਨਾਲ ਇਹਨਾਂ ਦਾ ਪੇਟ ਫੁੱਲ ਜਾਂਦਾ, ਅਫਾਰਾ ਹੋ ਜਾਂਦਾ ਜਾਂ ਗੈਸ ਬਣ ਜਾਂਦੀ ਆ। ਤਾਂ ਉਹਦੇ ਲਈ ਆਪਾਂ ਕੀ ਕੀ ਇਲਾਜ ਕਰ ਸਕਦੇ ਆ, ਇਹਦੇ ਬਾਰੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜਿਵੇਂ ਕਿ ਬਈ ਕਈ ਵਾਰ ਬੱਕਰੀਆਂ ਨੂੰ ਆਪਾਂ ਕਣਕ ਪਾਉਂਦੇ ਆ ਤੇ ਬੱਕਰੀਆਂ ਜ਼ਿਆਦਾ ਖਾ ਜਾਂਦੀਆਂ ਕਣਕ, ਉਹਦੇ ਨਾਲ ਵੀ ਕਈ ਵਾਰ ਬੱਕਰੀ ਨੂੰ ਅਫਾਰਾ ਹੋ ਜਾਂਦਾ। ਤੇ ਜਾਂ ਕਈ ਵਾਰ ਬੱਕਰੀ ਹਰਾ ਚਾਰਾ ਜਾਂ ਨੀਰਾ ਜਿਹੜਾ ਵੀ ਆਪਾਂ ਪਾਉਂਦੇ ਆ, ਉਹ ਜ਼ਿਆਦਾ ਖਾ ਜਾਂਦੀ ਆ, ਤਾਂ ਉਹਦੇ ਕਰਕੇ ਵੀ ਕਈ ਵਾਰ ਬੱਕਰੀ ਜਿਹੜੀ ਆ ਉਹ ਬਿਮਾਰ ਹੋ ਜਾਂਦੀ, ਉਹਨੂੰ ਅਫਾਰਾ ਹੋ ਜਾਂਦਾ ਜਾਂ ਗੈਸ ਬਣ ਜਾਂਦੀ ਆ। ਤਾਂ ਇਹਦਾ ਇਲਾਜ ਵੀ ਜਲਦੀ ਤੋਂ ਜਲਦੀ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਜੇਕਰ ਇਹ ਜ਼ਿਆਦਾ ਵੱਧ ਜੇ ਤਾਂ ਇਹਦੇ ਨਾਲ ਨੁਕਸਾਨ ਵੀ ਹੋ ਸਕਦਾ, ਬੱਕਰੀ ਮਰ ਵੀ ਸਕਦੀ ਹੈ। ਕਿਉਂਕਿ ਜੇਕਰ ਜ਼ਿਆਦਾ ਅਫਾਰਾ ਹੋ ਜੇ ਤਾਂ ਬੱਕਰੀ ਦੇ ਵਿੱਚ ਫੇਫੜਿਆਂ ਵਿੱਚ ਪ੍ਰੋਬਲਮ ਆ ਜਾਂਦੀ ਤੇ ਬੱਕਰੀ ਦੀ ਮੌਤ ਵੀ ਹੋ ਸਕਦੀ ਆ। ਸੋ ਇਹਦੇ ਲਈ ਜਿਹੜਾ ਇਲਾਜ ਆ ਉਹ ਜਲਦੀ ਕਰਨਾ ਜ਼ਰੂਰੀ ਆ। ਤੇ ਕੀ ਆਪਾਂ ਇਲਾਜ ਕਰ ਸਕਦੇ ਹਾਂ, ਇਹ ਵੀ ਆਪਾਂ ਤੁਹਾਨੂੰ ਦੱਸਾਂਗੇ। ਜਿਹੜੀ ਆਪਾਂ ਤੁਹਾਨੂੰ ਮੈਡੀਸਿਨ ਦੱਸਣ ਲੱਗੇ ਆ, ਇਹ ਆਪਾਂ ਵੀ ਆਪਣੇ ਫਾਰਮ ਤੇ ਵਰਤਦੇ ਆ। ਸਭ ਤੋਂ ਪਹਿਲਾਂ ਕੀ ਕਰਨਾ ਵੀ ਆਪਾਂ ਇੱਕ ਸਿਰਕਾ ਲੈ ਆਉਣਾ, ਇਹ ਆਪਾਂ ਨੂੰ ਕਰਿਆਨਾ ਸਟੋਰ ਤੋਂ ਮਿਲ ਜੂਗਾ ਤੇ ਸਕਰੀਨ ਤੇ ਸੈਂਪਲ ਚੱਲੀ ਜਾਂਦਾ। ਇਹ ਸਿਰਕਾ ਆਪਾਂ ਲਿਆ ਸਕਦੇ ਹਾਂ। ਗੰਢਿਆਂ ਤੇ ਲਸਣ ਦਾ ਅਰਕ ਹੁੰਦਾ ਇਹ, ਤੇ ਬਾਕੀ ਜਿਹੜਾ ਆਪਾਂ ਘਰਾਂ 'ਚ ਅਚਾਰ ਪਾਉਂਦੇ ਉਹਦੇ ਵਿੱਚ ਵੀ ਇਹ ਪਾਇਆ ਜਾਂਦਾ ਸਿਰਕਾ ਇਹ। ਇਹਦਾ ਕੋਈ ਨੁਕਸਾਨ ਨਹੀਂ ਗਾ, ਕੋਈ ਇਹਦਾ ਸਾਈਡ ਇਫੈਕਟ ਨਹੀਂ ਗਾ, ਪਰ ਇਹਦੇ ਰਿਜ਼ਲਟ ਬਹੁਤ ਜ਼ਿਆਦੇ ਆ। ਤੇ ਇਹ ਕਿੰਨੀ ਮਾਤਰਾ 'ਚ ਦੇਣਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਇਹ ਵੀ ਆਪਾਂ 10 ml ਬੱਕਰੀ ਨੂੰ ਦੇ ਸਕਦੇ ਆ। ਜਦੋਂ ਬੱਕਰੀ ਨੂੰ ਜ਼ਿਆਦਾ ਅਫਾਰਾ ਹੋਇਆ ਜਾਂ ਖਾਂਦੀ ਨਹੀਂ ਗੀ, ਗਾਲਾ ਨਹੀਂ ਕਰਦੀ ਗੀ, ਤਾਂ ਉਦੋਂ ਆਪਾਂ ਇਹ 10 ml ਦੇ ਸਕਦੇ ਹਾਂ। ਤੇ ਉਸ ਤੋਂ ਘੰਟੇ ਕੁ ਬਾਅਦ ਆਪਾਂ ਵੀ ਇੱਕ ਅੰਗਰੇਜ਼ੀ ਮੈਡੀਸਨ ਵੀ ਦੇ ਸਕਦੇ ਹਾਂ। ਉਹਦੇ ਲਈ ਵੀ ਆਪਾਂ ਬਲੋਟੋਸਿਲ ਮੈਡੀਸਨ ਲੈ ਆਉਣੀ ਹੈ। ਇਹਦਾ ਵੀ ਸਕਰੀਨ ਤੇ ਸਿੰਪਲ ਚੱਲੀ ਜਾਂਦਾ। ਇਹ ਮੈਡੀਸਨ ਆਪਾਂ ਨੂੰ ਮੈਡੀਕਲ ਸਟੋਰ ਤੋਂ ਮਿਲ ਜੂਗੀ ਤੇ ਇਹ ਵੀ ਆਪਾਂ ਲਿਆ ਕੇ ਬੱਕਰੀ ਨੂੰ ਦੇ ਦੇਣੀ ਆ। ਜਦੋਂ ਆਪਾਂ ਸਿਰਕਾ ਦਿੱਤਾ, ਉਦੋਂ ਘੰਟੇ ਕੇ ਬਾਅਦ ਜਿਹੜੀ ਬਲੋਟੋਸਿਲ ਆ, ਇਹ ਵੀ ਆਪਾਂ 10 ml ਦੇ ਦੇਣੀ ਆ। ਇਹਦਾ ਵੀ ਬਹੁਤ ਵਧੀਆ ਰਿਜ਼ਲਟ ਆ। ਬੱਕਰੀ ਨੂੰ ਚਾਹੇ ਗੈਸ ਹੋਈ ਆ ਜਾਂ ਵੱਧ ਖਾਧਾ, ਤਾਂ ਉਹਦੇ ਲਈ ਵੀ ਇਹ ਬਹੁਤ ਜ਼ਿਆਦਾ ਬੈਨੀਫਿਟ ਆ। ਇਹਦੇ ਬਹੁਤ ਵਧੀਆ ਰਿਜ਼ਲਟ ਆ ਤੇ ਬੱਕਰੀ ਬਿਲਕੁਲ ਸਹੀ ਹੋ ਜਾਂਦੀ ਆ। ਤੇ ਜਿਹੜਾ ਸਿਰਕਾ ਦੱਸਿਆ, ਇਹਦੇ ਨਾਲ ਬੱਕਰੀ ਨੂੰ ਚਾਹੇ ਜਿੰਨੇ ਮਰਜ਼ੀ ਅਫਾਰਾ ਹੋਇਆ, ਤਾਂ ਬਹੁਤ ਜਲਦ ਇਹਦੇ ਜਿਹੜੇ ਰਿਜ਼ਲਟ ਆ ਜਾਂਦਾ ਗਾ। ਬਹੁਤ ਜਲਦੀ ਬੱਕਰੀ ਜਿਹੜੀ ਹੈ ਠੀਕ ਹੋਣੀ ਸ਼ੁਰੂ ਹੋ ਜਾਂਦੀ ਆ। ਚਾਹੇ ਉਹਨੇ ਜ਼ਿਆਦਾ ਕਣਕ ਖਾਧੀ ਆ ਜਾਂ ਇਹ ਕੋਈ ਹੋਰ ਚੀਜ਼ ਖਾਧੀ ਕਰਕੇ ਜਿਹੜੇ ਉਹ ਗਾਲਾ ਕਰਨਾ ਬੰਦ ਕਰਤਾ, ਤਾਂ ਉਹ ਬੱਕਰੀ ਗਾਲਾ ਵੀ ਪੱਟ ਆਊਗੀ ਤੇ ਸਹੀ ਜਿਹੜੀ ਹੈ ਖਾਣ ਪੀਣ ਲੱਗ ਜੂਗੀ।
ਸੋ ਇਸ ਤਰ੍ਹਾਂ ਆਪਾਂ ਜਿਹੜੇ ਦੋਨੇ ਚੀਜ਼ਾਂ ਇਹ ਵਰਤ ਸਕਦੇ ਹਾਂ। ਜਿਵੇਂ ਕਿ ਸ਼ਾਮ ਨੂੰ ਇੱਕ ਟਾਈਮ ਦੇਣਾ ਆਪਾਂ ਸਿਰਕਾ ਜਿਹੜਾ 10 ml ਤੇ ਉਸ ਤੋਂ ਘੰਟੇ ਕੇ ਬਾਅਦ ਜਿਹੜੀ ਬਲੋਟੋਸਿਲ ਆ, ਤੇ ਇੱਕ ਵਾਰੀ ਆਪਾਂ ਸੁਬਾਹ ਦੇ ਸਕਦੇ ਹਾਂ 10 ml ਸਿਰਕਾ ਤੇ 10 ml ਜਿਹੜੀ ਆ ਬਲੋਟੋਸਿਲ। ਤੇ ਜੇਕਰ ਇਹਦੇ ਨਾਲ ਨਹੀਂ ਠੀਕ ਹੋਇਆ ਤਾਂ ਆਪਾਂ ਜਿਹੜੇ ਸਿਰਕੇ ਦੀ ਮਾਤਰਾ ਤੇ ਜਿਹੜੀ ਬਲੋਟੋਸਿਲ ਹੈ ਇਹਦੀ ਆਪਾਂ ਮਾਤਰਾ ਇੱਕ ਵਾਰ ਜਿਹੜੀ ਵਧਾ ਕੇ ਦੇ ਸਕਦੇ ਹਾਂ। ਜੇਕਰ ਜ਼ਿਆਦਾ ਪ੍ਰੋਬਲਮ ਆ ਵੀ ਜ਼ਿਆਦਾ ਇੱਕ ਦੋ ਦਿਨ ਹੋ ਗਿਆ ਅਫਾਰਾ ਹੋਏ ਨੂੰ ਤੇ ਠੀਕ ਨਹੀਂ ਹੁੰਦਾ, ਫਿਰ ਆਪਾਂ 15 ਤੋਂ 20 20 ml ਵੀ ਜਿਹੜੀ ਆਪਾਂ ਇਹ ਦੇ ਸਕਦੇ ਹਾਂ ਤੇ ਇਹਦੇ ਨਾਲ ਜਿਹੜਾ ਅਫਾਰਾ ਆ ਉਹ ਠੀਕ ਹੋ ਜਾਊਗਾ। ਤੇ ਜੇਕਰ ਆਪਾਂ ਨੂੰ ਜਲਦੀ ਪਤਾ ਲੱਗ ਜਾਂਦਾ ਵੀ ਅੱਜ ਹੀ ਹੋਇਆ ਅਫਾਰਾ, ਤਾਂ ਉਦੋਂ ਆਪਾਂ ਜਿਹੜੀ ਇਹ 10-10 ml ਵੀ ਦੇ ਸਕਦੇ ਹਾਂ। 10-10 ml ਨਾਲ ਹੀ ਬਹੁਤ ਜ਼ਿਆਦਾ ਰਿਜ਼ਲਟ ਆ ਜਾਂਦਾ ਗਾ। ਸੋ ਇਸ ਤਰ੍ਹਾਂ ਜਿਹੜੀ ਆਪਾਂ ਇਹ ਮੈਡੀਸਨ ਦੇ ਸਕਦੇ ਹਾਂ ਤੇ ਜਿਹੜੇ ਗੈਸ ਅਫਾਰਾ ਇਹ ਤੋਂ ਜਿਹੜਾ ਰਾਹਤ ਪਾ ਸਕਦੇ ਹਾਂ ਬੱਕਰੀ ਨੂੰ, ਤੇ ਬੱਕਰੀ ਬਿਲਕੁਲ ਠੀਕ ਹੋ ਜੂਗੀ, ਸਹੀ ਗਾਲਾ ਕਰਨ ਲੱਗ ਪਊਗੀ ਤੇ ਸਹੀ ਖਾਣ ਪੀਣ ਲੱਗ ਜੂਗੀ। ਤੇ ਬਾਕੀ ਇਹ ਵੀ ਹੈ, ਜਦੋਂ ਬੱਕਰੀ ਨੂੰ ਅਫਾਰਾ ਹੋਇਆ ਵਾ, ਉਹ ਖਾਂਦੀ ਪੀਂਦੀ ਘੱਟ ਆ, ਤਾਂ ਉਦੋਂ ਆਪਾਂ ਜਿਹੜਾ ਇਹਨੂੰ ਖਾਣ ਲਈ ਵੀ ਕੁਛ ਨਹੀਂ ਪਾਉਣਾ ਗਾ, ਕਿਉਂਕਿ ਕਈ ਵਾਰ ਆਪਾਂ ਨੂੰ ਹੁੰਦਾ ਵੀ ਆਪਾਂ ਮੈਡੀਸਨ ਦੇਤੀ, ਉਸ ਤੋਂ ਬਾਅਦ ਜਿਹੜੀ ਬੱਕਰੀ ਖਾਣ ਪੀਣ ਲੱਗ ਜਾਂਦੀ ਆ, ਤਾਂ ਉਦੋਂ ਖਾਣ ਪੀਣ ਵੀ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਬੱਕਰੀ ਜਮਾਂ ਠੀਕ ਨਹੀਂ ਹੁੰਦੀ ਓਨਾ ਚਿਰ ਨਹੀਂ ਖਾਣ ਨੂੰ ਦੇਣਾ ਚਾਹੀਦਾ, ਕਿਉਂਕਿ ਜੇਕਰ ਬੱਕਰੀ ਖਾ ਲੂਗੀ ਤਾਂ ਉਹਦੇ ਨਾਲ ਜਿਹੜੇ ਪ੍ਰੋਬਲਮ ਆ ਹੋਰ ਵੱਧ ਜਾਂਦੀ ਹੈ। ਤੇ ਜੇਕਰ ਆਪਾਂ ਉਹਨੂੰ ਥੋੜ੍ਹਾ ਚਿਰ ਭੁੱਖੀ ਰੱਖਾਂਗੇ, ਇੱਕ ਟਾਈਮ ਉਹਨੂੰ ਨਾ ਕੁਛ ਪਾਵਾਂਗੇ, ਜਦੋਂ ਅਫਾਰਾ ਹੋਇਆ, ਜਦੋਂ ਨਹੀਂ ਖਾਂਦੀ, ਤੇ ਉਹਦੇ ਨਾਲ ਜਿਹੜੀ ਬੱਕਰੀ ਬਿਲਕੁਲ ਸਹੀ ਹੋ ਜੂਗੀ ਤੇ ਆਪਣੇ ਆਪ ਫਿਰ ਜਿਹੜੀ ਖਾਣ ਲੱਗ ਜੂਗੀ ਤੇ ਵਧੀਆ ਖਾਣ ਲੱਗ ਜੂਗੀ। ਸੋ ਉਹਦੇ ਲਈ ਵੀ ਆਪਾਂ ਥੋੜ੍ਹਾ ਟਾਈਮ ਇਹਨੂੰ ਭੁੱਖੀ ਵੀ ਰੱਖਣਾ ਜ਼ਰੂਰੀ ਹੁੰਦਾ ਗਾ। ਸੋ ਇਸ ਤਰ੍ਹਾਂ ਜਿਹੜਾ ਆਪਾਂ ਗੈਸ ਅਤੇ ਅਫਾਰੇ ਦਾ ਇਲਾਜ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਹੋਰ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਵੀ ਨਹੀਂ ਪਤਾ ਲੱਗਦਾ, ਤਾਂ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਤੇ ਆਪਣੇ ਚੈਨਲ ਤੇ ਜਾਣਕਾਰੀ ਵਾਲੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਡੇਲੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।